ਔਰ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਉਹ ਇਹੋ ਜਿਹੀ ਨਿਕੰਮੀ ਐਫ ਆਈ ਆਰ ਦਰਜ ਹੋਈ ਹੈ, ਐਡੀ ਕਮਜ਼ੋਰ ਐਫ ਆਈ ਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਠ, ਜਿਹਨੂੰ ਮੈਂ ਟਾਊਟੀ ਪਹਿਲੇ ਦਿਨ ਤੋਂ ਕਹਿੰਦਾ ਸੀ, ਟਾਊਟੀ ਸਾਹਮਣੇ ਆਈ ਹੈ ਕਿ ਅੱਠ ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ। ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ, ਹੌਲੀ ਹੌਲੀ ਸਮਝਣਗੇ ਕਿ ਜਦ ਇਹ ਕੋਰਟ 'ਚ ਮਾਮਲਾ ਜਾਣਾ, it will fall flat on the ground. ਇਸ ਐਫ ਆਈ ਆਰ ਦਾ ਕੁਝ ਬਣਨਾ ਨਹੀਂ। ਸ਼ੁਭਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ। ਕਿ ਇਹ ਲੋਕਤੰਤਰ? ਔਰ ਉਹੀ ਪਲਟੂ ਰਾਮ ਭਗਵੰਤ ਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਦੇ ਵੀ ਅਣਪਛਾਤੇ ਹੁੰਦੇ। ਉਹ ਭਾਈ ਤੂੰ ਤਾਂ ਪੁਲਿਸ ਦੇ ਅਣਪਛਾਤੇ ਛੱਡ, ਤੂੰ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ। ਜਿਹੜਾ ਅਣਪਛਾਤੇ ਬਾਰੇ ਸਵਾਲ ਉਠਾਉਂਦਾ ਸੀ, ਪੰਜ ਤੋਂ ਵੱਧ ਕਿਸਾਨ ਮਰ ਗਏ ਆ, ਢਾਈ ਸੌ ਜ਼ਖਮੀ ਹੋ ਗਿਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਵੀਹ ਸੀਰੀਅਸ ਨੇ, ਪ੍ਰਿਤਪਾਲ ਹਲੇ ਤੱਕ ਪੀਜੀਆਈ ਪਿਆ ਹੈ, ਕੋਈ ਐਫ ਆਈ ਆਰ ਦਰਜ ਨਹੀਂ। ਉਹਦੀਆਂ ਲੱਤਾਂ ਕਿਹਨੇ ਟੁੱਟ ਤੋੜ ਤੋੜਤੀਆਂ? ਆਪੇ ਟੁੱਟ ਗਈਆਂ। ਇਸ ਲਈ ਅੱਜ ਟਾਊਟੀ ਦੀ ਹਰਿਆਣਾ ਪੁਲਿਸ ਨਾਲ, ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾ ਨਲਾਇਕ ਐਫ ਆਈ ਆਰ ਦਰਜ ਹੋਈ ਹੈ, ਜਿਹਦਾ ਰਿਜ਼ਲਟ ਜ਼ੀਰੋ ਹੋਣਾ। ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ। ਕੱਲ੍ਹ ਪਰ ਇਹ ਵੀ ਹੋ ਸਕਦਾ।
ਮੇਰਾ ਮੇਰਾ ਖਿਆਲ ਹੈ ਕਿ ਅੱਜ ਆਪਾਂ ਐਨ ਆਰ ਆਈ ਦੇ ਮਸਲੇ ਦੇਖੇ, ਐਨ ਆਰ ਆਈ ਦਾ ਮੁੱਦਾ, ਇਹ ਜਿਹੜਾ ਮੁੱਦਾ ਇੱਥੇ ਤੇ ਹੋਰ ਵੀ ਸਾਡੇ ਪੰਜਾਬ ਦੇ ਵੱਡੇ ਲੀਡਰ ਸੀ ਐਮ ਸਾਹਿਬ ਵੀ ਇੱਥੇ ਬੋਲੇ ਵੀ ਆ, ਬੋਲਣਗੇ ਵੀ। ਮੇਰੇ ਮੇਰੇ ਕੋਲ ਜੇ ਤੁਸੀਂ ਐਨ ਆਰ ਆਈ ਦਾ ਹੋਰ ਕੋਈ ਸਵਾਲ ਪੁੱਛਣਾ ਤਾਂ ਮੈਂ ਪੁੱਛਣ ਲਈ ਤਿਆਰ ਹਾਂ। ਵੈਸੇ ਵੀ ਮੈਂ ਮਜੀਠੀਆ ਵਰਗੇ ਬੰਦਿਆਂ ਦਾ ਕੋਈ ਕਮੈਂਟ ਨਹੀਂ ਕਰਦਾ।